ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Ajay Nitesh bike repair ਤੇ। ਤਾਂ ਅੱਜ ਤੁਹਾਨੂੰ ਹੀਰੋ ਦੀ ਬਾਈਕ ਦੇ ਵਿੱਚ ਕਿਸ ਤਾਰ ਦੇ ਵਿੱਚ ਕਰੰਟ ਆਂਦਾ ਲਾਈਟ ਵਾਲੀ, ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਤਾਂ ਅਸੀਂ ਪੈਸ਼ਨ ਪਲੱਸ ਬਾਈਕ ਨੂੰ ਖੋਲ੍ਹਿਆ, ਤਾਂ ਇਹਦਾ ਫਿਊਜ਼ ਚੈੱਕ ਕਰ ਰਹੇ ਹਾਂ। ਫਿਊਜ਼ ਦੀ ਰੈੱਡ ਤਾਰ ਹੋਵੇਗੀ, ਜੋ ਕਿ ਬੈਟਰੀ ਨਾਲੋਂ ਸਿੱਧਾ ਮੇਨ ਸੁੱਚ ਦੇ ਵਿੱਚ ਜਾਵੇਗੀ ਚਾਬੀ ਵਾਲੇ। ਤੋ ਇਹ ਰੈੱਡ ਤਾਰ ਇੱਥੋਂ ਸਟਾਰਟ ਹੋਣੀ ਹੈ ਔਰ ਸਿੱਧਾ ਉੱਥੇ ਚਲੇ ਜਾਂਦੀ ਹੈ। ਤੋ ਇਹ ਫਿਊਜ਼ ਇਹਦਾ ਅਸੀਂ ਚੈੱਕ ਕਰ ਲੈਣਾ, ਇਹ ਫਿਊਜ਼ ਤਾਂ ਇਹਦਾ ਖਰਾਬ ਹੈ। ਉਸ ਤੋਂ ਬਾਅਦ ਅਸੀਂ ਇਹਦੀ ਹੈੱਡਲਾਈਟ ਨੂੰ ਓਪਨ ਕਰਾਂਗੇ ਔਰ ਫਿਊਜ਼ ਇਹਦਾ ਲਗਾ ਕੇ ਚੈੱਕ ਕਰਾਂਗੇ। ਜੇ ਤੇ ਫਿਊਜ਼ ਲਗਾ ਕੇ ਨਿਊਟਰਲ ਲਾਈਟ ਆ ਜੇ ਤਾਂ ਸਮਝ ਲਓ ਕਿ ਸਾਡਾ ਫਿਊਜ਼ ਖਰਾਬ ਹੈ। ਜੇ ਨਹੀਂ ਆਏ ਤਾਂ ਫਿਰ ਇਹਦੀ ਹੈੱਡਲਾਈਟ ਨੂੰ ਅਸੀਂ ਖੋਲ੍ਹਣਾ, ਤਾਂ ਇਹਦਾ ਫਿਊਜ਼ ਖਰਾਬ ਹੀ। ਉਸ ਤੋਂ ਬਾਅਦ ਇਹਦੀ ਲਾਈਟਿੰਗ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਤੋ ਅਸੀਂ ਹੋਲਡਰ ਨੂੰ ਖੋਲ੍ਹ ਲਿਆ ਨਾਲੋਂ, ਤੋ ਇਹਦੀਆਂ ਜਿਹੜੀਆਂ ਤਾਰਾਂ ਇਹ ਬਿਲਕੁਲ ਸਾਫ਼ ਕਰਕੇ ਤੁਹਾਨੂੰ ਕਲਰ ਇਹਦਾ ਦਿਖਾਵਾਂਗੇ। ਇਹ ਤਿੰਨ ਤਾਰਾਂ ਇਹਦੇ ਵਿੱਚ ਲਾਈਟ ਦੇ ਵਿੱਚ ਆ ਰਹੀਆਂ ਔਰ ਇਹ ਦੋ ਤਾਰਾਂ ਬਰਾਊਨ ਔਰ ਗ੍ਰੀਨ, ਉਹ ਛੋਟੇ ਬਲਬ ਦੀ ਹੈ, ਔਰ ਇਹ ਬਲੈਕ ਔਰ ਗ੍ਰੀਨ ਇਹ ਬੈਕ ਲਾਈਟ ਦੇ ਸਵਿੱਚ ਦੀ ਤਾਰ ਹੈ। ਔਰ ਇਹਦੇ ਵਿੱਚ ਮੇਨ ਤਾਰ ਜਿਹੜੀ ਅੱਜ ਲਾਈਟਿੰਗ ਬਾਰੇ ਤੁਹਾਨੂੰ ਦਿਖਾਣੀ ਹੈ, ਉਹ ਹੈਗੀ ਇਹਦੇ ਵਿੱਚ ਯੈਲੋ ਕਲਰ ਦੀ। ਤੋ ਇੱਥੋਂ ਸਾਡੀ ਇਹ ਲਾਈਟਿੰਗ ਕੋਇਲ ਤੋਂ, ਕੋਇਲ ਪਲੇਟ ਦੇ ਵਿੱਚ ਤੁਹਾਨੂੰ ਇਹ ਦਿਖਾ ਰਹੇ ਹਾਂ ਕਿ ਸਾਡੀ ਲਾਈਟ ਕਿਸ ਤਰ੍ਹਾਂ ਮੈਗਨੇਟ ਦੇ ਵਿੱਚੋਂ ਕਰੰਟ ਤਿਆਰ ਹੋ ਕੇ ਲਾਈਟ ਜਲਦੀ ਹੈ। ਤੋ ਇਹਦੇ ਵਿੱਚ ਦੋ ਤਾਰਾਂ ਕਰੰਟ ਦੀਆਂ ਹੋਣਗੀਆਂ। ਮੇਨ ਤਾਰ ਜਿਹੜੀ ਹੋਵੇਗੀ ਉਹ ਯੈਲੋ ਕਲਰ ਦੀ ਹੋਵੇਗੀ ਔਰ ਦੂਸਰੀ ਤਾਰ ਜਿਹੜੀ ਹੋਵੇਗੀ ਉਹ ਵਾਈਟ ਕਲਰ ਦੀ ਹੋਵੇਗੀ। ਇਹ ਤੁਹਾਨੂੰ ਪ੍ਰੋਪਰ ਇਹਦੇ ਵਿੱਚ ਅੱਜ ਜਾਣਕਾਰੀ ਦੇਵਾਂਗੇ। ਇਹ ਦੋਵੇਂ ਤਾਰਾਂ ਦੇ ਵਿੱਚ ਕਰੰਟ ਬਣਦਾ ਕੋਇਲ ਦੇ ਵਿੱਚ। ਜਦੋਂ ਮੈਗਨੇਟ ਘੁੰਮਦਾ ਹੈ ਤਾਂ ਦੋਵਾਂ ਵਿੱਚ ਕਰੰਟ ਬਣਦਾ ਔਰ ਇਹ ਕਰੰਟ ਸਿੱਧਾ ਫਿਰ ਜਾਂਦਾ ਉੱਪਰ ਰੈਕਟੀਫਾਇਰ ਦੇ ਵਿੱਚ। ਤੇ ਇਹ ਕੋਇਲ ਪਲੇਟ ਅਸੀਂ ਬਾਹਰ ਹੈ ਇੱਕ, ਔਰ ਦੂਸਰੀ ਯੈਲੋ ਤਾਰ ਤੁਹਾਨੂੰ ਦਿਖ ਰਹੀ ਹੋਵੇਗੀ ਇੰਜਨ ਦੇ ਨਾਲ, ਇਹ ਸਿੱਧਾ ਇੱਥੇ ਆ ਜਾਂਦੀ ਹੈ ਰੈਕਟੀਫਾਇਰ ਦੇ ਵਿੱਚ। ਇੱਥੇ ਮੇਲ ਫੀਮੇਲ ਦਾ ਕਲੈਂਪ ਲੱਗੇ ਦਾ ਹੁੰਦਾ। ਇਹ ਦੋਵੇਂ ਤਾਰਾਂ ਇੱਥੇ ਦਿਖ ਰਹੀਆਂ ਤੁਹਾਨੂੰ। ਇਹ ਦੋਵੇਂ ਤਾਰਾਂ ਰੈਕਟੀਫਾਇਰ ਦੇ ਵਿੱਚ ਜਾਣਗੀਆਂ। ਰੈਕਟੀਫਾਇਰ ਦੇ ਵਿੱਚ ਤਾਰਾਂ ਜਾਣ ਦੇ ਨਾਲ ਨਾਲ ਇੱਕ ਤਾਰ ਇਹਦੇ ਵਿੱਚੋਂ ਗ੍ਰੀਨ ਕਲਰ ਦੀ ਹੋਵੇਗੀ, ਜੋ ਕਿ ਅਰਥ ਹੋਵੇਗਾ। ਔਰ ਇਹ ਰੈਕਟੀਫਾਇਰ ਦੇ ਵਿੱਚੋਂ ਫਿਰ ਦੋ ਤਾਰਾਂ ਦੇ ਵਿੱਚੋਂ ਦੋ ਵਾਈਟ, ਇੱਕ ਵਾਈਟ ਔਰ ਇੱਕ ਯੈਲੋ ਔਰ ਇੱਕ ਗ੍ਰੀਨ, ਔਰ ਚੌਥੀ ਤਾਰ ਜਿਹੜੀ ਨਿਕਲੇਗੀ ਉਹ ਹੋਵੇਗੀ ਬੈਟਰੀ ਨੂੰ ਚਾਰਜ ਕਰਨ ਵਾਲੀ ਰੈੱਡ ਕਲਰ ਦੀ, ਜੋ ਕਿ ਰੈਕਟੀਫਾਇਰ ਦੇ ਨਾਲ ਵੀ ਜੋੜਦੀ ਹੈ ਔਰ ਮੇਨ ਸੁੱਚ ਦੇ ਨਾਲ ਵੀ ਜੋੜਦੀ ਹੈ।
ਜੇਕਰ ਸਾਡੀ ਲਾਈਟ ਨਹੀਂ ਚੱਲਦੀ ਤਾਂ ਸਭ ਤੋਂ ਪਹਿਲਾਂ ਅਸੀਂ ਯੈਲੋ ਤਾਰ ਦੇ ਵਿੱਚ ਕਰੰਟ ਚੈੱਕ ਕਰਨਾ ਹੁੰਦਾ ਕਿ ਸਾਡੀ ਕਰੰਟ ਆ ਰਿਹਾ ਕੋਇਲ ਦੇ ਵਿੱਚ ਜਾਂ ਨਹੀਂ ਆ ਰਿਹਾ। ਅਗਰ ਇੱਥੇ ਕਰੰਟ ਆ ਰਿਹਾ, ਉਸ ਤੋਂ ਬਾਅਦ ਫਿਰ ਅਸੀਂ ਰੈਕਟੀਫਾਇਰ ਦੇ ਵਿੱਚੋਂ ਆਊਟ ਵਾਲਾ ਕਰੰਟ ਦੇਖਣਾ, ਉਹ ਵੀ ਯੈਲੋ ਤਾਰ ਦੇ ਵਿੱਚ ਹੀ ਚੈੱਕ ਕਰਨਾ। ਤੋ ਇਹ ਬੈਟਰੀ ਦੇ ਨਾਲ ਇੱਕ ਤਾਰ ਇੱਥੇ ਆ ਗਈ ਹੈ। ਉਸ ਤੋਂ ਬਾਅਦ ਬੈਟਰੀ ਦਾ ਫਿਊਜ਼, ਬੈਟਰੀ ਦਾ ਅਰਥ ਗ੍ਰੀਨ ਕਲਰ ਦਾ, ਉਹ ਅਸੀਂ ਚੈੱਕ ਕਰ ਲੈਣਾ। ਔਰ ਟੈਂਕੀ ਨੂੰ ਅਸੀਂ ਇਹਦੇ ਵਿੱਚੋਂ ਹਟਾ ਲਿਆ ਔਰ ਇੱਥੇ ਪ੍ਰੋਪਰ ਤਾਰਾਂ ਦਾ ਜਿਹੜੀ ਕੰਪਲੇਨ ਸੀ, ਕਈ ਵਾਰ ਟੈਂਕੀ ਦੇ ਹੇਠਾਂ ਤੋਂ ਤਾਰਾਂ ਕੱਟ ਹੋ ਗਈਆਂ ਹੁੰਦੀਆਂ, ਤਾਂ ਉਸ ਕਰਕੇ ਸਾਡੀ ਲਾਈਟ ਨਹੀਂ ਜਗਦੀ। ਤੋ ਇਹ ਪੀਲੀ ਤਾਰ ਨੂੰ ਅਸੀਂ ਚੈੱਕ ਕਰਨਾ, ਇੱਥੋਂ ਪੀਲੀ ਤਾਰ ਬਿਲਕੁਲ ਸਹੀ ਜਾ ਰਹੀ ਹੈ ਔਰ ਰੈੱਡ ਕਲਰ ਦੀ ਤਾਰ ਇੱਥੋਂ ਟੁੱਟ ਗਈ ਦੀ ਹੈ। ਤੋ ਅਗਰ ਅਸੀਂ ਡਾਇਰੈਕਟ ਵੀ ਲਾਈਟ ਨੂੰ ਜਗਾਉਣਾ ਹੋਵੇ ਤਾਂ ਇੱਕ ਪੀਲੀ ਤਾਰ ਨੂੰ ਪ੍ਰੋਪਰ ਜਿਹੜੀ ਸਾਡੇ ਮੇਨ ਸੁੱਚ ਦੇ ਵਿੱਚ ਪਹੁੰਚ ਰਹੀ ਹੈ, ਇਹ ਤਾਰ ਨੂੰ ਅਸੀਂ ਡਾਇਰੈਕਟ ਬਾਈਪਾਸ ਕਰਕੇ ਵੀ ਲਾਈਟ ਨੂੰ ਜਗਾ ਸਕਦੇ ਹਾਂ, ਜੇਕਰ ਪੀਲੀ ਤਾਰ ਦੇ ਵਿੱਚ ਕਰੰਟ ਆ ਰਿਹਾ। ਔਰ ਇੱਕ ਪੀਲੀ ਔਰ ਵਾਈਟ ਪੱਟੀ ਵਾਲੀ ਤਾਰ ਆ, ਉਹ ਤਾਰ ਸਾਡੀ ਹੁੰਦੀ ਹੈ ਟੈਂਕੀ ਦੇ ਵਿੱਚ ਜੋ ਫਲੋਟ ਲੱਗਿਆ ਹੁੰਦਾ ਪੈਟਰੋਲ ਗੇਜ ਦੀ, ਉਹਦੇ ਵਿੱਚ ਯੈਲੋ ਤਾਰ ਦੇ ਵਿੱਚ ਵਾਈਟ ਪੱਟੀ ਹੋਵੇਗੀ ਔਰ ਜੋ ਸਿੰਪਲ ਪਿਓਰ ਯੈਲੋ ਪੀਲੇ ਰੰਗ ਦੀ ਹੋਵੇਗੀ, ਉਹਦੇ ਵਿੱਚ ਸਾਡਾ ਲਾਈਟਿੰਗ ਕਰੰਟ ਆਉਂਦਾ ਮੇਨ ਹੈੱਡਲਾਈਟ ਦੇ ਵਿੱਚ। ਤੋ ਅਸੀਂ ਇਹਨੂੰ ਇੱਥੋਂ ਡਾਇਰੈਕਟ ਵੀ ਕਰ ਸਕਦੇ ਹਾਂ ਔਰ ਸਵਿੱਚ ਦੇ ਵੀ ਇਹਨੂੰ ਚਲਾ ਸਕਦੇ ਹਾਂ। ਤਾਂ ਸਵਿੱਚ ਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ। ਇਹ ਸਵਿੱਚ ਦੇ ਵਿੱਚ ਤਾਰ ਗਈ ਆ ਯੈਲੋ ਕਲਰ ਦੀ। ਉਸ ਤੋਂ ਬਾਅਦ ਫਿਰ ਤਿੰਨ ਤਾਰਾਂ ਵਿੱਚ ਇੱਥੋਂ ਕਰੰਟ ਬਣ ਕੇ ਨਿਕਲਦਾ ਆ। ਇਹ ਸਵਿੱਚ ਦੇ ਵਿੱਚ ਜਾਵੇਗੀ ਔਰ ਇੱਥੋਂ ਸਭ ਤੋਂ ਛੋਟੇ ਪੁਆਇੰਟ ਦੇ ਉੱਤੇ ਪਾਰਕਿੰਗ ਬਲਬ ਜਗੇਗਾ ਔਰ ਐਚ ਤੁਹਾਨੂੰ ਦਿਖ ਰਿਹਾ ਹੈਗਾ, ਜਦੋਂ ਉੱਪਰ ਨੂੰ ਕਰਾਂਗੇ ਤਾਂ ਹਾਈ ਹੋ ਜਾਏਗਾ। ਤਾਂ ਇਹ ਇੱਥੇ ਤੇ ਤਿੰਨ ਤਾਰਾਂ ਵਿੱਚ ਕਰੰਟ ਆ ਗਿਆ, ਨੀਲੀ ਤਾਰ, ਵਾਈਟ ਤਾਰ ਔਰ ਬਰਾਊਨ ਤਾਰ। ਔਰ ਅਰਥ ਤਾਂ ਸਾਰੇ ਵਿੱਚ ਗ੍ਰੀਨ ਹੀ ਹੋਵੇਗਾ। ਹੀਰੋ ਦੀ ਕੋਈ ਵੀ ਬਾਈਕ ਹੋਵੇਗੀ, ਉਹਦੇ ਵਿੱਚ ਜਿੰਨਾ ਵੀ ਅਰਥ ਤਾਰਾਂ ਦਾ ਕਲਰ ਹੋਵੇਗਾ, ਉਹ ਸਾਰਿਆਂ ਦੇ ਵਿੱਚ ਗ੍ਰੀਨ ਹੀ ਹੋਵੇਗਾ। ਤੋ ਇਹ ਸਾਡਾ ਹੈੱਡਲਾਈਟ ਇੱਥੋਂ ਚੱਲਦੀ ਹੈ। ਅਗਰ ਸਾਨੂੰ ਰਸਤੇ ਵਿੱਚ ਕਦੀ ਪ੍ਰੋਬਲਮ ਪੈ ਜੇ ਤਾਂ ਅਸੀਂ ਇਹ ਤਾਰਾਂ ਨੂੰ ਚੈੱਕ ਕਰ ਲੈਣਾ। ਤੋ ਇਹਦੇ ਨਾਲ ਸਾਡੀ ਲਾਈਟ ਬਿਲਕੁਲ ਓਕੇ ਹੋ ਜਾਏਗੀ, ਲਾਈਟ ਚੱਲ ਪਏਗੀ। ਕਈ ਵਾਰੀ ਸੁੱਚ ਸ਼ਾਰਟ ਹੋ ਜਾਂਦਾ, ਕਈ ਵਾਰੀ ਤਾਰ ਰਸਤੇ 'ਚ ਬਲੋਕ ਹੋ ਜਾਂਦੀ ਹੈ। ਅਤੇ ਜੇ ਤਾਰ ਬਲੋਕ ਹੋ ਗਈ ਹੈ ਤਾਂ ਅਸੀਂ ਇਹਨੂੰ ਡਾਇਰੈਕਟ ਤਾਰ ਉੱਥੋਂ ਪੀਲੀ ਤਾਰ ਰੈਕਟੀਫਾਇਰ ਦੇ ਵਿੱਚੋਂ ਪਾ ਲੈਣੀ ਹੈ।
ਤੋ ਇਹਦੇ ਨਾਲ ਅਸੀਂ ਹੋਲਡਰ ਨੂੰ ਲਾਈਟ ਦੇ ਨਾਲ ਲਗਾ ਲੈਣਾ। ਇਹ ਤਿੰਨੇ ਤਾਰਾਂ ਜਿਹੜੀਆਂ ਤੁਹਾਨੂੰ ਦਿਖਾਇਆ, ਕਲਰ ਵਾਈਟ ਔਰ ਨੀਲਾ ਮਤਲਬ ਬਲੂ ਔਰ ਗ੍ਰੀਨ ਮਤਲਬ ਹਰਾ, ਇਹ ਤਿੰਨ ਤਾਰਾਂ ਨਾਲ ਸਾਡੀ ਲਾਈਟ ਚੱਲਦੀ ਹੈ। ਔਰ ਇਹ ਜਿਹੜੀ ਛੋਟੀ ਤਾਰ ਹੈ ਇਹਦੇ ਵਿੱਚ ਬਰਾਊਨ ਕਲਰ ਦੀ ਪਾਰਕਿੰਗ ਬਲਬ ਵਾਲੀ, ਉਹੀ ਇੱਥੇ ਆਉਂਦੀ ਹੈ। ਔਰ ਇਹ ਹਾਈ ਬੀਮ ਵਾਲੀ ਲਾਈਟ ਹੈ, ਇਹਦੇ ਵਿੱਚ ਨੀਲੀ ਤਾਰ ਦੇ ਵਿੱਚ ਕਰੰਟ ਆਏਗਾ। ਤੋ ਟੈਂਕੀ ਨੂੰ ਓਪਨ ਕਰਨ ਵਾਸਤੇ ਅਸੀਂ ਇਹ 12 ਨੰਬਰ ਨਟ ਖੋਲ੍ਹਣਾ ਔਰ ਪੈਟਰੋਲ ਟੀ ਨੂੰ ਹਟਾ ਲੈਣਾ। ਔਰ ਇਹਦੇ ਨਾਲ ਜਿਹੜੀ ਤੁਹਾਨੂੰ ਇਹ ਦਿਖਾ ਰਹੀ ਕਿ ਯੈਲੋ ਕਲਰ ਦੇ ਵਿੱਚ ਵਾਈਟ ਪੱਟੀ ਵਾਲੀ ਤਾਰ ਆ, ਉਹ ਸਾਹਮਣੇ ਮੇਲ ਫੀਮੇਲ ਦਾ ਬੁਰਸ਼ ਲੱਗੇ ਦਾ, ਇਹਨੂੰ ਹਟਾ ਲੈਣਾ। ਤਾਂ ਇਹਦੇ ਨਾਲ ਸਾਡੀ ਟੈਂਕੀ ਓਪਨ ਹੋ ਜਾਏਗੀ। ਤੋ varing ਦਾ ਤੁਸੀਂ ਹਾਲ ਦੇਖ ਸਕਦੇ ਹੋ। ਜਦੋਂ ਓਲਡ ਮਾਡਲ ਦੀ ਗੱਡੀ ਹੋ ਜਾਂਦੀ ਹੈ ਤਾਂ ਫਿਰ varing ਦੇ ਵਿੱਚ ਇਸੇ ਤਰ੍ਹਾਂ ਕੱਟ ਲੱਗ ਜਾਂਦੇ ਆ। ਤੋ ਇਸੇ ਤਰ੍ਹਾਂ ਦੀਆਂ ਵੀਡੀਓ ਸਾਡੇ ਚੈਨਲ 'ਤੇ ਤੁਹਾਨੂੰ ਮਿਲ ਜਾਣਗੀਆਂ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾ ਕਰਨਾ। ਆਪ ਸਭ ਦੀ ਸਪੋਰਟ ਨਾਲ ਹੀ ਇਹ ਚੈਨਲ ਚੱਲ ਰਿਹਾ, ਤੋ ਇਸੇ ਤਰ੍ਹਾਂ ਸਪੋਰਟ ਬਣਾਈ ਰੱਖਣਾ। ਤੋ ਤੁਹਾਨੂੰ ਕੱਲੀ ਕੱਲੀ ਤਾਰ ਦੀ ਜਾਣਕਾਰੀ ਹੈ ਲਾਈਟਿੰਗ ਦੀ ਅਸੀਂ ਕੁਝ ਦੇ ਦਿੱਤੀ ਹੈ, ਕੁਝ ਹੋਰ ਤੁਹਾਨੂੰ ਦਿਖਾਵਾਂਗੇ ਕਿ ਬੈਕ ਲਾਈਟ ਕਿਸ ਤਰ੍ਹਾਂ ਚੱਲਦੀ ਹੈ। ਅੱਜ ਸਿਰਫ ਲਾਈਟਿੰਗ ਬਾਰੇ ਹੀ ਤਾਰ ਦੀ ਜਿਹੜੇ ਕਲਰ ਆ ਉਹ ਤੁਹਾਨੂੰ ਦਿਖਾਵਾਂਗੇ ਜਾਂ ਫਿਰ ਬੈਟਰੀ ਬਾਰੇ। ਉਸ ਤੋਂ ਇਲਾਵਾ ਇੱਕ ਵੀਡੀਓ ਸਾਡੀ ਪਹਿਲਾਂ ਵੀ ਚੈਨਲ 'ਤੇ ਪਈ ਹੈ ਕਿ ਸਾਡੀ ਗੱਡੀ ਸਟਾਰਟਿੰਗ ਕਿਸ ਤਰ੍ਹਾਂ ਹੁੰਦੀ ਹੈ, ਉਹ ਕਿਸ ਕਲਰ ਦੀ ਤਾਰਾਂ ਦੇ ਵਿੱਚ ਕਰੰਟ ਹੁੰਦਾ, ਉਹ ਵੀਡੀਓ ਦੇਖਣੀ ਹੋਵੇ ਤਾਂ ਉਹ ਵੀ ਸਾਡੇ ਚੈਨਲ 'ਤੇ ਤੁਸੀਂ ਦੇਖ ਸਕਦੇ ਹੋ। ਤਾਂ ਇੱਥੋਂ ਹੀ ਤਾਰਾਂ ਨੂੰ ਪ੍ਰੋਪਰ ਜਿਹੜੀਆਂ ਤਾਰਾਂ ਖਰਾਬ ਆ ਉਹਨਾਂ ਨੂੰ ਕਟਿੰਗ ਕਰਕੇ ਜੋੜ ਦੇਣਾ ਹੁੰਦਾ। ਜ਼ਿਆਦਾ ਕਰਕੇ ਹੀਰੋ ਹਾਂਡੇ ਦੀਆਂ ਜਿਹੜੀਆਂ ਤਾਰ ਦਾ ਉਹ ਇਹ ਹੈਂਡਲ ਦੇ ਨਜ਼ਦੀਕ ਟੈਂਕੀ ਦੇ ਹੇਠਾਂ ਤੋਂ ਹੀ ਕੱਟ ਲੱਗਦੇ ਆ, ਕਿਉਂਕਿ ਵਾਰ-ਵਾਰ ਇੱਥੋਂ ਟਰਨ ਹੋਣਾ ਹੁੰਦਾ ਹੈਂਡਲ ਨੇ। ਤਾਂ ਇੱਥੇ ਅਸੀਂ ਚਾਬੀ ਲਗਾਈ ਹੈ, ਨਿਊਟਰਲ ਲਾਈਟ ਨਹੀਂ ਜਗੀ, ਔਰ ਜਦੋਂ ਅਸੀਂ ਤਾਰਾਂ ਨੂੰ ਹਿਲਾਉਂਦੇ ਹਾਂ ਤਾਂ ਨਿਊਟਰਲ ਲਾਈਟ ਸਾਡੀ ਚੱਲ ਪੈਂਦੀ ਹੈ। ਤਾਂ ਇੱਥੋਂ ਸਾਡੀ ਰੈੱਡ ਕਲਰ ਦੀ ਤਾਰ ਨੂੰ ਕਰੈਕ ਹੋਈ ਦੀ ਆ, ਉਹ ਟੁੱਟ ਚੁੱਕੀ ਦੀ ਆ। ਤੋ ਬੈਕ ਲਾਈਟ ਦੇ ਵਿੱਚ ਜਦੋਂ ਅਸੀਂ ਲਾਈਟਿੰਗ ਦੇ ਵਿੱਚ ਯੈਲੋ ਤਾਰ ਦੇ ਵਿੱਚ ਜਦੋਂ ਸੁੱਚ ਨੂੰ ਪਾਰਕਿੰਗ ਵਾਲਾ ਬਲਬ ਜਗਾਉਂਦੇ ਹਾਂ ਤਾਂ ਉਹਦੇ ਵਿੱਚ ਜਦੋਂ ਕਰੰਟ ਜਾਂਦਾ ਔਰ ਯੈਲੋ ਕਲਰ ਦੇ ਵਿੱਚੋਂ ਤਾਰ ਦੇ ਵਿੱਚੋਂ ਕਰੰਟ ਪਾਸ ਹੋ ਕੇ ਤਾਂ ਪਹੁੰਚਦਾ ਬਰਾਊਨ ਕਲਰ ਦੀ ਤਾਰ ਵਿੱਚ, ਔਰ ਉਹ ਬਰਾਊਨ ਕਲਰ ਦੀ ਤਾਰ ਬੈਕ ਲਾਈਟ ਦੇ ਵਿੱਚ ਗਈ ਹੁੰਦੀ ਹੈ, ਜੋ ਕਿ ਤਿੰਨ ਤਾਰਾਂ ਦੇ ਵਿੱਚ ਬੁਰਸ਼ ਲੱਗੇ ਦਾ ਹੁੰਦਾ। ਤੋ ਇਹਦੇ ਵਿੱਚ ਦੋ ਪੁਆਇੰਟ ਹੁੰਦੇ ਆ ਬਲਬ ਦੇ, ਤੁਹਾਨੂੰ ਦਿਖਾ ਰਿਹਾ ਵੀਡੀਓ ਦੇ ਵਿੱਚ। ਇੱਕ ਹੁੰਦਾ ਬ੍ਰੇਕ ਲਾਈਟ 'ਤੇ ਜਦੋਂ ਅਸੀਂ ਬ੍ਰੇਕ ਲਗਾਉਂਦੇ ਹਾਂ, ਔਰ ਇੱਕ ਹੁੰਦਾ ਪਾਰਕਿੰਗ ਲਾਈਟ 'ਤੇ ਜਦੋਂ ਆਪਾਂ ਪਾਰਕਿੰਗ ਲਾਈਟ ਜਗਾਉਂਦੇ ਹਾਂ। ਤੋ ਇਹ ਡਬਲ ਫੇਸ ਹੁੰਦਾ, ਤੁਹਾਨੂੰ ਦਿਖ ਰਿਹਾ ਹੋਵੇਗਾ ਵੀਡੀਓ ਦੇ ਵਿੱਚ, ਇੱਕ ਫੇਸ ਇਹਦਾ ਖਰਾਬ ਹੋ ਗਿਆ ਦਾ ਔਰ ਇੱਕ ਫੇਸ ਇਹਦਾ ਸਹੀ ਹੈ। ਤੋ ਇਹਦੇ ਵਿੱਚ ਅਸੀਂ ਨਵਾਂ ਬਲਬ ਨੂੰ ਲਗਾ ਦੇਵਾਂਗੇ। ਤੋ ਇਹਦੇ ਦੋਵੇਂ ਫੇਸ ਬਿਲਕੁਲ ਓਕੇ ਆ। ਤੋ ਇਸ ਨਾਲ ਸਾਡੀ ਬੈਕ ਲਾਈਟ ਚੱਲਦੀ ਆ।
ਤੋ ਬਲਬ ਲਗਾਉਣ ਤੋਂ ਬਾਅਦ ਬੈਕ ਲਾਈਟ ਦਾ ਅਸੀਂ ਸ਼ੀਸ਼ਾ ਲਗਾ ਦੇਵਾਂਗੇ ਔਰ ਚਾਬੀ ਲਗਾ ਕੇ ਚੈੱਕ ਕਰਾਂਗੇ। ਤੋ ਸਾਡੀ ਨਿਊਟਰਲ ਲਾਈਟ ਵੀ ਓਕੇ ਆ ਔਰ ਅਸੀਂ ਸਟਾਰਟ ਕੀਤਾ ਔਰ ਇੱਥੇ ਅਸੀਂ ਤੁਹਾਨੂੰ ਇਹਦਾ ਕਰੰਟ ਵੀ ਚੈੱਕ ਕਰਕੇ ਦਿਖਾਵਾਂਗੇ। ਇਹ ਯੈਲੋ ਤਾਰ ਦੇ ਵਿੱਚ ਅਸੀਂ ਇਹਨੂੰ ਲਗਾਇਆ ਔਰ ਇੱਥੇ ਅਸੀਂ ਸਪਾਰਕ ਕੀਤਾ, ਤਾਂ ਕਰੰਟ ਸ਼ਾਇਦ ਤੁਹਾਨੂੰ ਦਿਖ ਰਿਹਾ ਹੋਵੇਗਾ। ਤੋ ਇਸ ਤਰ੍ਹਾਂ ਹੀ ਸਟਾਰਟ ਕਰਕੇ ਇਹਦਾ ਕਰੰਟ ਵੀ ਇੱਥੇ ਅਸੀਂ ਚੈੱਕ ਕਰ ਸਕਦੇ ਹਾਂ। ਯੈਲੋ ਤਾਰ ਦਾ ਹੀ ਜ਼ਿਆਦਾ ਸਿਸਟਮ ਹੈ ਇਹਦੇ ਵਿੱਚ ਪੂਰੀ ਲਾਈਟਿੰਗ ਨੂੰ ਚਲਾਉਣ ਲਈ ਹੀਰੋ ਬਾਈਕ ਦੇ ਓਲਡ ਮਾਡਲ ਦੇ ਕਿਸੇ ਵੀ ਬਾਈਕ ਨੂੰ। ਤੇ ਉਹਦੇ ਨਾਲ ਦੀ ਨਾਲ ਵਾਈਟ ਕਲਰ ਦੇ ਵਿੱਚ ਵੀ ਜੇ ਕਰੰਟ ਆਉਂਦਾ ਹੋਵੇਗਾ ਤਾਂ ਅਸੀਂ ਉਹਨੂੰ ਚੈੱਕ ਕਰ ਸਕਦੇ ਹਾਂ। ਵਾਈਟ ਦੇ ਵਿੱਚ ਨਹੀਂ ਹੈ, ਪਰ ਯੈਲੋ ਦੇ ਵਿੱਚ ਆਉਣਾ ਜ਼ਰੂਰੀ ਹੈ। ਤਾਂ ਅਸੀਂ ਸਵਿੱਚ ਲਗਾਇਆ ਤਾਂ ਪਾਰਕਿੰਗ ਬਲਬ ਸਾਡਾ ਚੱਲ ਪਿਆ ਔਰ ਅਗਰ ਇਹਨੂੰ ਹਾਈ ਬੀਮ 'ਤੇ ਕਰਾਂਗੇ ਤਾਂ ਸਾਡਾ ਫੁੱਲ ਲਾਈਟ ਚੱਲ ਪਏਗੀ। ਤਾਂ ਇਹ ਦੋਵੇਂ ਪੁਆਇੰਟਸ ਤੁਹਾਨੂੰ ਸੁੱਚ ਦੇ ਵਿੱਚ ਦਿਖ ਰਹੇ ਹੋਣਗੇ ਔਰ ਨਿਊ ਮਾਡਲ ਦੇ ਬਲਬ ਦੇ ਵਿੱਚ ਵੀ ਸੇਮ ਇਸੇ ਤਰ੍ਹਾਂ ਹੀ ਸੁੱਚ ਲੱਗੇਦਾ। ਤਾਂ ਦੋਵੇਂ ਲਾਈਟਾਂ ਸਾਡੀਆਂ ਚੱਲ ਰਹੀਆਂ ਔਰ ਬੈਕ ਲਾਈਟ ਵੀ ਸਾਡੀ ਜਗ ਰਹੀ ਆ। ਤੋ ਆਸ਼ਾ ਕਰਦਾ ਹੂੰ ਕਿ ਆਪ ਸਭ ਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜੇ ਚੰਗੀ ਲੱਗੀ ਹੋਵੇਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤੋ ਉਮੀਦ ਕਰਦਾ ਹਾਂ ਕਿ ਆਪ ਸਭ ਨੂੰ ਜੋ ਹੀਰੋ ਦੇ ਵਿੱਚ ਲਾਈਟਿੰਗ ਬਾਰੇ, ਕਿਹੜੀ ਕਲਰ ਦੀ ਤਾਰ ਆ, ਉਸ ਬਾਰੇ ਜਾਣਕਾਰੀ ਮਿਲ ਗਈ ਹੋਵੇਗੀ। ਤੋ ਹੁਣ ਤੁਹਾਨੂੰ ਲਾਈਟ ਜਗਾ ਕੇ ਦਿਖਾਵਾਂਗੇ। ਚਾਬੀ ਲਗਾਈ ਆ, ਬਾਈਕ ਸਟਾਰਟ ਕੀਤੀ ਹੈ ਔਰ ਸਵਿੱਚ ਲਗਾਇਆ ਔਰ ਲਾਈਟ ਸਾਡੀ ਬਿਲਕੁਲ ਡਬਲ ਫੇਸ ਸਹੀ ਚੱਲ ਰਹੀ ਹੈ। ਅਗਰ ਤਾਰਾਂ ਦੇ ਵਿੱਚ ਵੀ ਕੋਈ ਕੰਪਲੇਨ ਹੋਵੇਗੀ ਤਾਂ ਤਾਂ ਵੀ ਸਾਡੀ ਲਾਈਟ ਘੱਟ ਹੁੰਦੀ। ਕਈ ਵਾਰੀ ਕੰਪਲੇਨ ਆਉਂਦੀ ਕਿ ਸਾਡੀ ਲਾਈਟ ਘੱਟ ਆ, ਤਾਂ ਤਾਰਾਂ ਨੂੰ ਜੋੜ ਸਹੀ ਕਰ ਲੈਣਾ ਚਾਹੀਦਾ। ਵੀਡੀਓ ਦੇਖਣ ਲਈ ਧੰਨਵਾਦ ਜੀ।